Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਅਤੇ ਪਰਮਾਤਮਾ ਹਮੇਸ਼ਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਜੀ। ਹਰ ਲੋਹੜੀ ਤੁਹਾਡੇ ਵਾਸਤੇ ਖੁਸ਼ੀਆਂ ਭਰੀ ਆਵੇ। ਅੱਜ ਅਸੀਂ ਦੇਖੋ ਜੋ ਰੈਸਪੀ ਬਣਾਉਣ ਲੱਗੇ ਹਾਂ, ਤੁਸੀਂ ਮੂਲੀ ਵਾਲੇ ਵੀ ਪਰੌਂਠੇ ਬਹੁਤ ਖਾਧੇ ਹੋਣੇ, ਪਨੀਰ ਵਾਲੇ ਵੀ ਖਾਧੇ ਹੋਣੇ ਨੇ, ਆਲੂ ਵਾਲੇ ਵੀ ਖਾਧੇ ਹੋਣੇ ਨੇ, ਪਿਆਜ਼ ਵਾਲੇ ਵੀ ਖਾਧੇ ਹੋਣੇ, ਮੇਥੀ ਵਾਲੇ ਵੀ ਖਾਧੇ ਹੋਣੇ, ਪਰ ਅੱਜ ਜੋ ਅਸੀਂ ਰੈਸਪੀ ਬਣਾ ਰਹੇ ਹਾਂ ਮੱਕੀ ਦੇ ਆਟੇ ਦੀ ਪਰੌਂਠੀ, ਉਹ ਅਲੱਗ-ਅਲੱਗ ਚੀਜ਼ਾਂ ਅਸੀਂ ਪਾ ਰਹੇ ਹਾਂ, ਇੰਨਾ ਹੈਲਦੀ ਅਤੇ ਟੇਸਟੀ, ਇੰਨਾ ਵਧੀਆ ਪਰੌਂਠਾ ਬਣਦਾ ਨਾ ਕਿ ਮੈਂ ਇੱਕ ਵਾਰੀ ਟਰਾਈ ਕਰ ਬੈਠੀ ਹਾਂ ਅਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੀ ਹਾਂ। ਬਹੁਤ ਹੀ ਵਧੀਆ ਪਰੌਂਠੀ ਬਣਦੀ ਹੈ ਵਾਲੀ। ਮੈਂ ਇਹਦੇ 'ਚ ਪਨੀਰ ਲਿਆ, ਪਿਆਜ਼ ਲਏ ਨੇ, ਗੋਭੀ ਲਈ ਕੱਦੂਕਸ ਔਰ ਇਹ ਦੇਖੋ ਮੇਥੀ ਮੈਂ ਜਿਹੜੀ ਸਾਫ਼ ਕਰਕੇ, ਕੱਟ ਕੇ, ਧੋ ਕੇ ਲੈ ਆਈ ਹਾਂ। ਹਰੀ ਮਿਰਚ ਹੈ, ਅਦਰਕ ਲਸਣ ਦੀ ਪੇਸਟ ਹੈ ਔਰ ਧਨੀਆ ਖੂਬ ਸਾਰਾ, ਠੀਕ ਹੈ ਜੀ। ਇਹਦੇ ਨਾਲ ਅਸੀਂ ਸੁੱਕੇ ਮਸਾਲੇ ਕੀ ਪਾਣੇ ਨੇ? ਜਵੈਣ ਹੈ, ਜੀਰਾ ਸਾਡੇ ਕੋਲ ਔਰ ਆਮਚੂਰਨ ਪਾਊਡਰ ਹੈ, ਸੁੱਕਾ ਧਨੀਆ ਅਤੇ ਨਮਕ ਹੈ। ਇਹ ਜਦੋਂ ਅਸੀਂ ਚੀਜ਼ਾਂ ਪਾ ਕੇ ਸਾਰਾ ਪਰੌਂਠੀ ਬਣਾਵਾਂਗੇ ਮੱਕੀ ਦੀ, ਓ ਹੋ ਹੋ, ਮਜ਼ਾ ਹੀ ਆ ਜਾਏਗਾ ਖਾ ਕੇ। ਤੁਸੀਂ ਇੱਕ ਵਾਰੀ ਖਾਓਗੇ ਨਾ, ਤੁਹਾਡੇ ਮੂੰਹ 'ਤੇ ਜਦੋਂ ਟੇਸਟ ਬੈਠ ਗਿਆ ਤਾਂ ਤੁਸੀਂ ਕਹੋਗੇ ਜੀ ਬਾਰ-ਬਾਰ ਅਸੀਂ ਬਣਾਈਏ ਅਤੇ ਕਣਕ ਦਾ ਆਟਾ ਛੱਡ ਕੇ ਅਸੀਂ ਮੱਕੀ ਦੀ ਰੋਜ਼ ਖਾਈਏ। ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਸਿਰਫ ਸਰਦੀ ਦੇ ਵਿੱਚ ਹੀ ਮਿਲਦੀਆਂ ਨੇ। ਗੋਭੀ ਵੀ ਐਨ ਫਰੈਸ਼ ਆਉਂਦੀ ਪਈ ਅੱਜ ਕੱਲ੍ਹ, ਮੇਥੀ ਵੀ, ਧਨੀਆ, ਪਨੀਰ ਤਾਂ ਚਲੋ ਤੁਹਾਨੂੰ ਮਿਲ ਜਾਏਗਾ, ਪਰ ਜੋ ਇਹ ਚੀਜ਼ਾਂ ਨੇ ਨਾ, ਇਹ ਬਹੁਤ ਫਰੈਸ਼ ਆਉਂਦੀਆਂ ਨੇ। ਜਿੰਨਾ ਤੁਸੀਂ ਫਾਇਦਾ ਲੈ ਸਕਦੇ ਹੋ ਸਰਦੀ 'ਚ, ਮਾਰਚ ਅਪ੍ਰੈਲ ਤੱਕ ਹੁੰਦੀਆਂ ਨੇ ਔਰ ਉਨੇ ਹੀ ਤੁਸੀਂ ਵੱਧ ਤੋਂ ਵੱਧ ਖਾਓ। ਹੁਣ ਅਸੀਂ ਇਹਨੂੰ ਕੀ ਕਰਾਂਗੇ ਕਿ ਸਾਰੇ ਮਟੀਰੀਅਲ ਨੂੰ ਅਸੀਂ ਇੱਕ ਡੋਂਗੇ ਦੇ ਵਿੱਚ ਪਾ ਦਾਂਗੇ। ਜਿੰਨਾ ਵੀ ਸਾਡਾ ਕੋਲ ਮਟੀਰੀਅਲ ਹੈ, ਅਸੀਂ ਸਾਰਾ ਇੱਕ ਇੱਕ ਕਰਕੇ ਮਟੀਰੀਅਲ ਨੂੰ ਡੋਂਗੇ ਦੇ ਵਿੱਚ ਪਾ ਲੈਣਾ। ਤੁਸੀਂ ਆਪਣੇ ਲੋੜ ਮੁਤਾਬਿਕ, ਜੇ ਮੈਂਬਰ ਦੇ ਮੁਤਾਬਿਕ ਤੁਸੀਂ ਆਪਣਾ ਸਮਾਨ ਮਟੀਰੀਅਲ ਇਕੱਠਾ ਕਰਨਾ, ਕਿਉਂਕਿ ਮੈਂ ਦੋ ਤਿੰਨ ਹੀ ਪਰੌਂਠੇ ਬਣਾਉਣੇ ਸੀ, ਇਸ ਵਾਸਤੇ ਮੈਂ ਉਨਾ ਕੁ ਮਟੀਰੀਅਲ ਲਿਆ, ਠੀਕ ਹੈ ਜੀ। ਪਨੀਰ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਪਨੀਰ ਤਾਂ ਵੈਸੇ ਵੀ ਹੈਲਦੀ ਹੁੰਦਾ ਬੱਚਿਆਂ ਵਾਸਤੇ। ਤੁਸੀਂ ਬੱਚਿਆਂ ਨੂੰ ਐਸੇ ਤਰ੍ਹਾਂ ਹੀ ਸਬਜ਼ੀਆਂ ਵੀ ਖਿਲਾ ਸਕਦੇ ਹੋ। ਅਗਰ ਤੁਹਾਡੇ ਬੱਚੇ ਨਹੀਂ ਸਬਜ਼ੀਆਂ ਖਾਂਦੇ ਤਾਂ ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਸਬਜ਼ੀਆਂ ਮਿਕਸ ਕਰਕੇ ਅਤੇ ਬੱਚਿਆਂ ਨੂੰ ਪਰੌਂਠੇ ਖਵਾਓਗੇ ਤਾਂ ਬੱਚੇ ਕਿੱਧਰ ਜਾਣਗੇ? ਬੱਚਿਆਂ ਨੇ ਤਾਂ ਬਾਹਰ ਦੀ ਕੋਈ ਡਿਮਾਂਡ ਹੀ ਨਹੀਂ ਕਰਨੀ। ਉਹਨਾਂ ਨੇ ਕਹਿਣਾ ਸਾਨੂੰ ਘਰ ਦਾ ਹੀ ਮੰਮੀ ਖਾਣਾ ਖਿਲਾਓ ਔਰ ਆਪਣੇ ਹੱਥ ਦਾ ਖਿਲਾਓ। ਔਰ ਮੰਮੀਆਂ ਦੇ ਹੱਥ 'ਚ ਤਾਂ ਵੈਸੇ ਹੀ ਬਰਕਤ ਬਹੁਤ ਹੁੰਦੀ ਹੈ। ਵਧੀਆ ਵਧੀਆ ਖਾਣਾ ਬੱਚਿਆਂ ਨੂੰ ਬਣਾ ਕੇ ਖਵਾ ਸਕਦੀਆਂ ਨੇ। ਬੱਚਿਆਂ ਦਾ ਮਨ ਆਪਣੇ ਆਪ ਹੀ ਇੱਧਰ ਕਰੇਗਾ ਕਿ ਅਸੀਂ ਘਰ ਦਾ ਹੀ ਖਾਣਾ ਖਾਈਏ। ਹੁਣ ਅਸੀਂ ਪਿਆਜ਼ ਦਾ ਦੇਖੋ ਅਲੱਗ ਹੀ ਸਵਾਦ ਆਉਂਦਾ। ਪਿਆਜ਼ ਜਦੋਂ ਤੁਸੀਂ ਪਾਉਂਦੇ ਹੋ, ਬੜਾ ਮਜ਼ਾ ਆਉਂਦਾ, ਕੱਚਾ ਕੱਚਾ ਪਿਆਜ਼ ਜਦੋਂ ਮੂੰਹ ਵਿੱਚ ਜਾਂਦਾ। ਅਤੇ ਅੱਜ ਜਿਹੜੀ ਅਸੀਂ ਪਰੌਂਠੇ ਬਣਾਵਾਂਗੇ, ਇੰਨੀ ਹੈਲਦੀ ਹੋਏਗੀ। ਮੇਰੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਬੱਚਿਆਂ ਨੂੰ ਹੈਲਦੀ ਖਾਣਾ ਦੱਸਾਂ ਔਰ ਮਾਵਾਂ ਨੂੰ ਵੀ ਹੈਲਦੀ ਖਾਣਾ ਦੱਸਾਂ, ਤਾਂ ਕਿ ਉਹ ਬੱਚਿਆਂ ਨੂੰ ਅਲੱਗ-ਅਲੱਗ ਤਰੀਕੇ ਨਾਲ ਬਣਾ ਕੇ ਪਰੌਂਠੀਆਂ, ਸਟੱਫ ਪਰੌਂਠੇ ਬਣਾ ਕੇ ਦੇਣ। ਔਰ ਇਹ ਤੁਸੀਂ ਕਣਕ ਦੇ ਆਟੇ ਵਿੱਚ ਵੀ ਪਾ ਸਕਦੇ ਹੋ, ਇਹ ਨਹੀਂ ਕਿ ਤੁਸੀਂ ਨਹੀਂ ਪਾ ਸਕਦੇ। ਜਿਹੜੇ ਨਹੀਂ ਪਸੰਦ ਕਰਦੇ ਮੱਕੀ ਦਾ ਆਟਾ, ਇਹਦੇ ਵਿੱਚ ਤੁਸੀਂ ਕਣਕ ਦਾ ਆਟਾ, ਮੱਕੀ ਦੇ ਬਜਾਏ ਤੁਸੀਂ ਕਣਕ ਦਾ ਆਟਾ ਪਾ ਦੇਣਾ, ਠੀਕ ਹੈ ਜੀ। ਹੁਣ ਮੈਂ ਦੇਖੋ ਇੱਕ ਕਟੋਰੀ ਆਟਾ ਵੀ ਵਿੱਚ ਹੀ ਪਾ ਰਹੀ ਹਾਂ।
ਜਿੰਨਾ ਤੁਹਾਨੂੰ ਜ਼ਰੂਰਤ ਹੈ ਤੁਸੀਂ ਆਟਾ ਪਾ ਸਕਦੇ ਹੋ। ਔਰ ਜਿਹੜੇ ਅਸੀਂ ਮਸਾਲੇ ਕੱਢੇ ਸੀ, ਇਹ ਵੀ ਵਿੱਚ ਪਾ ਦੇਣੇ ਨੇ। ਨਮਕ ਇੱਕ ਵਾਰੀ ਚੈੱਕ ਕਰ ਲੈਣਾ, ਕਿਉਂਕਿ ਕਈ ਵਾਰੀ ਸਬਜ਼ੀਆਂ ਤੇ ਅਸੀਂ ਸਾਰਾ ਸਮਾਨ ਪਾਉਂਦੇ ਹਾਂ ਤੇ ਨਮਕ ਘੱਟ ਜਾਂਦਾ। ਪਹਿਲੇ ਘੱਟ ਹੀ ਪਾਓ ਤੇ ਉਸ ਤੋਂ ਬਾਅਦ ਤੁਸੀਂ ਜ਼ਿਆਦਾ ਮਿਕਸ, ਮਤਲਬ ਕਿ ਜਿੰਨਾ ਕੁ ਜ਼ਰੂਰਤ ਹੈ ਤੁਸੀਂ ਉਨਾ ਪਾ ਸਕਦੇ ਹੋ। ਹੁਣ ਤੁਸੀਂ ਸਾਰਾ ਮਟੀਰੀਅਲ ਨੂੰ ਮਿਕਸ ਕਰ ਲਓ। ਅਗਰ ਤੁਹਾਨੂੰ ਜ਼ਰੂਰਤ ਹੈ ਪਾਣੀ ਦੀ ਤੇ ਯੂਜ਼ ਕਰਨਾ, ਨਹੀਂ ਜ਼ਰੂਰਤ ਤੇ ਨਹੀਂ ਪਾਉਣਾ, ਠੀਕ ਹੈ ਜੀ। ਤੇ ਇਹ ਤੁਸੀਂ ਸਾਰਾ ਮਟੀਰੀਅਲ ਮਿਕਸ ਕਰ ਲੈਣਾ। ਹੁਣ ਤੁਸੀਂ ਲੋੜ ਮੁਤਾਬਿਕ ਪਾਣੀ ਪਾਓਗੇ। ਦੇਖੋ, ਸਾਡੇ ਕੋਲ ਅਜੇ ਸੁੱਕਾ ਹੈਗਾ ਸਾਰਾ ਮਟੀਰੀਅਲ, ਕਿਉਂਕਿ ਮੈਂ ਜਿੰਨਾ ਵੀ ਸਬਜ਼ੀਆਂ ਸੀ ਸਾਰਿਆਂ ਚੋਂ ਪਾਣੀ ਮੈਂ ਕੱਢ ਦਿੱਤਾ ਤਾਂ ਕਿ ਜ਼ਿਆਦਾ ਪਾਣੀ ਨਾ ਹੋ ਜਾਵੇ। ਹੁਣ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਔਰ ਆਟੇ ਦਾ ਇੱਕ ਡੋ ਬਣਾ ਲਾਂਗੇ, ਠੀਕ ਹੈ ਜੀ। ਮੈਂ ਤੁਹਾਨੂੰ ਪਰੌਂਠੇ ਬਣਾ ਕੇ ਦਿਖਾਨੀ ਹਾਂ, ਆਟਾ ਗੁੰਨ ਕੇ ਦੇਖਣਾ ਤੁਸੀਂ। ਔਰ ਗਰਮ ਪਾਣੀ ਪਾਣਾ, ਇੱਕ ਗੱਲ ਦਾ ਧਿਆਨ ਰੱਖਣਾ। ਮੈਂ ਗਰਮ ਪਾਣੀ ਕੀਤਾ ਹੋਇਆ ਸੀ, ਗਲਾਸ ਵਿੱਚ ਲੈ ਕੇ ਆਈ ਪਈ ਹਾਂ, ਤੇ ਗਰਮ ਪਾਣੀ ਪੀਣਾ, ਠੀਕ ਹੈ ਜੀ। ਗਰਮ ਪਾਣੀ ਪਾਓਗੇ ਤੇ ਨਾਲ ਤੁਹਾਡੀ ਬੜੀ ਸੌਫਟ ਪਰੌਂਠੀ ਬਣੇਗੀ ਔਰ ਹਾਰਡ ਨਹੀਂ ਬਣੇਗੀ। ਔਰ ਤੁਸੀਂ ਆਰਾਮ ਨਾਲ ਵੇਲਣੇ ਚੱਕਲੇ ਤੇ ਵੀ ਵੇਲ ਸਕਦੇ ਹੋ, ਅਗਰ ਤੁਸੀਂ ਉਂਝ ਨਹੀਂ ਬਣਾ ਸਕਦੇ ਤਾਂ, ਠੀਕ ਹੈ ਜੀ। ਹਾਂਜੀ, ਤੁਸੀਂ ਆਟਾ ਜਦੋਂ ਗੁੰਨਣਾ, ਥੋੜ੍ਹਾ ਸਖਤ ਹੀ ਰੱਖਣਾ, ਕਿਉਂਕਿ ਇਹਦੇ 'ਚ ਨਮਕ ਚਲਾ ਗਿਆ ਤੇ ਇਹਦੇ ਨਾਲ ਹੋਰ ਵੀ ਪਤਲਾ ਹੋ ਜਾਣਾ, ਠੀਕ ਹੈ ਜੀ, ਕਿਉਂਕਿ ਸਬਜ਼ੀਆਂ ਜਿਹੜੀਆਂ ਨੇ ਉਹ ਆਪਣਾ ਪਾਣੀ ਛੱਡ ਦੇਣਗੀਆਂ। ਹੁਣ ਅਸੀਂ ਘੱਟ ਤੋਂ ਘੱਟ ਇਹਨੂੰ 10 ਮਿੰਟ ਢੱਕ ਕੇ ਰੱਖ ਦੇਵਾਂਗੇ ਤੇ ਅਸੀਂ 10 ਮਿੰਟ ਬਾਅਦ ਇਹਨੂੰ ਪਰੌਂਠੀ ਬਣਾਵਾਂਗੇ, ਠੀਕ ਹੈ ਜੀ। ਉਦੋਂ ਤੱਕ ਸੌਫਟ ਵੀ ਹੋ ਜਾਏਗਾ ਆਟਾ ਔਰ ਤੁਹਾਡੀ ਰੋਟੀ ਵੀ ਬਹੁਤ ਵਧੀਆ ਬਣੇਗੀ। ਜਾ। ਹਾਂਜੀ, ਜਦੋਂ ਤੁਸੀਂ ਰੋਟੀ ਨੂੰ ਵੇਲ ਲਿਆ ਗੋਲ ਵਾਲੀ ਨੂੰ, ਕਿਉਂਕਿ ਚੌਰਸ ਤੇ ਵੇਲੀ ਨਹੀਂ ਜਾਏਗੀ, ਤੇ ਅਸੀਂ ਇਹਨੂੰ ਸਾਈਡਾਂ ਤੋਂ ਕਿਨਾਰਿਆਂ ਨੂੰ ਉਤਾਰ ਦੇਵਾਂਗੇ ਤੇ ਇਹਨੂੰ ਪਰੌਂਠੀ ਨੂੰ ਚੌਰਸ ਕਰ ਲਵਾਂਗੇ, ਤਾਂ ਕਿ ਬੱਚੇ ਵੀ ਅਟਰੈਕਟਿਵ ਹੋਣ ਦੇਖ ਕੇ ਪਰੌਂਠੀ ਨੂੰ ਔਰ ਅੱਛੀ ਵੀ ਲੱਗੇ ਦੇਖਣ 'ਚ ਵੀ। ਕਟਰ ਦੇ ਨਾਲ ਨਹੀਂ ਕਰਨਾ, ਕਿਉਂਕਿ ਕਟਰ ਨਾਲ ਅੱਗੇ ਪਿੱਛੇ ਹੋ ਜਾਂਦਾ ਹੈ, ਔਰ ਤੁਸੀਂ ਚਾਕੂ ਦੇ ਨਾਲ ਹੀ ਕਰਨਾ, ਚਾਕੂ ਨਾਲ ਬਹੁਤ ਸੋਹਣੀ ਹੋ ਜਾਏਗੀ। ਔਰ ਸਾਈਡਾਂ ਤੁਸੀਂ ਚੁੱਕ ਦੇਣੀਆਂ ਨੇ ਇਸ ਤਰ੍ਹਾਂ, ਸਾਈਡਾਂ ਤੋਂ ਪਿਛਲੇ ਆਟੇ 'ਚ ਹੀ ਮਿਕਸ ਕਰ ਲਓ ਫਿਰ। ਇਹ ਦੇਖੋ ਜੀ, ਪਰੌਂਠੀ ਚੌਰਸ ਬਣ ਗਈ। ਹੁਣ ਮੈਂ ਤਵੇ ਦੇ ਉੱਤੇ ਪਾਉਣ ਲੱਗੀ ਹਾਂ। ਅਗਰ ਤੁਹਾਨੂੰ ਲੱਗਦਾ ਥੋੜ੍ਹੀ ਬਹੁਤੀ ਕਰਨੀ ਹੈ ਤੇ ਕਰ ਲੈਣਾ ਹੱਥ ਦੇ ਨਾਲ ਵੀ, ਕਿਉਂਕਿ ਕਟਿੰਗ ਥੋੜ੍ਹੀ ਬਹੁਤੀ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਦੇਖੋ ਜੀ, ਕਿੰਨੀ ਸੋਹਣੀ ਚੌਰਸ ਪਰੌਂਠੀ ਬਣ ਗਈ ਹੈ। ਸੇਕ ਹਲਕਾ ਹੀ ਰੱਖਣਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਬਹੁਤ ਹੀ ਵਧੀਆ ਪਰੌਂਠੀਆਂ ਬਣਦੀਆਂ ਹਨ। ਮੱਕੀ ਦੀਆਂ ਚਾਹੇ ਬਣਾਓ, ਚਾਹੇ ਕਣਕ ਦੀਆਂ ਬਣਾਓ। ਇਸ ਤਰ੍ਹਾਂ ਤੁਸੀਂ ਬਣਾਓਗੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਰੌਂਠੀ ਕਿੰਨੀ ਵਧੀਆ ਬਣ ਗਈ ਹੈ। ਘਿਓ ਲਗਾਓ, ਮੱਖਣ ਲਗਾਓ, ਜੋ ਮਰਜ਼ੀ ਲਗਾ ਕੇ ਖਾਓ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਬਹੁਤ ਹੀ ਵਧੀਆ ਪਰੌਂਠੀਆਂ ਬਣਦੀਆਂ ਨੇ, ਹੈਲਦੀ ਤੇ ਟੇਸਟੀ। ਔਰ ਮਟੀਰੀਅਲ ਵੀ ਦੇਖੋ ਵਿੱਚ ਕਿੰਨਾ ਚਲਾ ਗਿਆ। ਬਹੁਤ ਹੀ ਵਧੀਆ ਪਰੌਂਠੀ ਬਣੀ ਹੈ। ਠੀਕ ਹੈ ਜੀ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਓਕੇ ਜੀ।